ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਸ ਕਰਦੇ ਹਾਂ ਕਿ ਆਪ ਜੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਰੋਜ਼ ਰਹਿਰਾਸ ਸਾਹਿਬ ਵਿੱਚ ਪੜ੍ਹਦੇ ਹਾਂ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਕੀ ਹੈ ਉਸ ਪੰਕਤੀ ਦੇ ਪਿੱਛੇ ਦੀ ਕਹਾਣੀ? ਆਓ ਜਾਣਦੇ ਹਾਂ। ਬਹੁਤ ਸਮਾਂ ਪਹਿਲਾਂ ਇੱਕ ਬਹੁਤ ਹੀ ਸ਼ਕਤੀਸ਼ਾਲੀ ਅਤੇ ਹੰਕਾਰੀ ਰਾਖਸ਼ ਰਾਜਾ ਸੀ, ਜਿਸ ਦਾ ਨਾਮ ਹਰਨਾਕਸ਼ ਸੀ। ਉਸਨੇ ਭਗਵਾਨ ਬ੍ਰਹਮਾ ਤੋਂ ਅਜਿਹਾ ਵਰਦਾਨ ਪ੍ਰਾਪਤ ਕੀਤਾ ਸੀ ਕਿ ਉਸ ਨੂੰ ਕੋਈ ਵੀ ਨਾ ਤਾਂ ਦਿਨ ਵਿੱਚ ਮਾਰ ਸਕਦਾ ਸੀ ਅਤੇ ਨਾ ਹੀ ਰਾਤ ਵਿੱਚ, ਨਾ ਘਰ ਦੇ ਅੰਦਰ ਅਤੇ ਨਾ ਹੀ ਬਾਹਰ, ਨਾ ਮਨੁੱਖ ਦੁਆਰਾ ਅਤੇ ਨਾ ਹੀ ਜਾਨਵਰ ਦੁਆਰਾ, ਨਾ ਧਰਤੀ ਤੇ ਅਤੇ ਨਾ ਹੀ ਅਸਮਾਨ ਵਿੱਚ, ਅਤੇ ਨਾ ਹੀ ਅਸਮਾਨ ਵਿੱਚ, ਅਤੇ ਨਾ ਹੀ ਕਿਸੇ ਹਥਿਆਰ ਜਾਂ ਸ਼ਸਤਰ ਨਾਲ। ਇਸ ਵਰਦਾਨ ਨੇ ਉਸ ਨੂੰ ਅਮਰ ਹੋਣ ਦਾ ਭਰਮ ਪੈਦਾ ਕਰ ਦਿੱਤਾ ਅਤੇ ਉਹ ਸੋਚਣ ਲੱਗਾ ਕਿ ਉਸ ਨੂੰ ਕੋਈ ਨਹੀਂ ਹਰਾ ਸਕਦਾ। ਆਪਣੇ ਇਸ ਹੰਕਾਰ ਵਿੱਚ ਚੂਰ ਹਰਨਾਕਸ਼ ਨੇ ਫਰਮਾਨ ਜਾਰੀ ਕਰ ਦਿੱਤਾ ਕਿ ਸਾਰੇ ਲੋਕ ਸਿਰਫ ਉਸ ਦੀ ਹੀ ਪੂਜਾ ਕਰਨਗੇ ਅਤੇ ਭਗਵਾਨ ਹਰੀ ਦਾ ਨਾਮ ਲੈਣ ਤੇ ਸਖਤ ਪਾਬੰਦੀ ਲਗਾ ਦਿੱਤੀ। ਪਰ ਉਸ ਦਾ ਆਪਣਾ ਪੁੱਤਰ ਪ੍ਰਹਿਲਾਦ ਜਨਮ ਤੋਂ ਹੀ ਭਗਵਾਨ ਹਰੀ ਦਾ ਪਰਮ ਭਗਤ ਸੀ। ਪ੍ਰਹਿਲਾਦ ਹਮੇਸ਼ਾ ਭਗਵਾਨ ਹਰੀ ਦਾ ਸਿਮਰਨ ਕਰਦਾ ਰਹਿੰਦਾ ਸੀ ਅਤੇ ਆਪਣੇ ਪਿਤਾ ਦੇ ਹੁਕਮਾਂ ਦੀ ਕੋਈ ਪਰਵਾਹ ਨਹੀਂ ਕਰਦਾ ਸੀ। ਹਰਨਾਕਸ਼ ਆਪਣੇ ਪੁੱਤਰ ਦੀ ਇਸ ਅਡੋਲ ਭਗਤੀ ਤੋਂ ਬਹੁਤ ਨਾਰਾਜ਼ ਸੀ। ਉਸਨੇ ਪ੍ਰਹਿਲਾਦ ਨੂੰ ਭਗਵਾਨ ਹਰੀ ਦੀ ਭਗਤੀ ਛੱਡਣ ਲਈ ਕਈ ਵਾਰ ਸਮਝਾਇਆ, ਧਮਕਾਇਆ ਅਤੇ ਉਸ ਨੂੰ ਅਨੇਕਾਂ ਸਜ਼ਾਵਾਂ ਦਿੱਤੀਆਂ। ਉਸਨੇ ਪ੍ਰਹਿਲਾਦ ਨੂੰ ਉੱਚੇ ਪਹਾੜਾਂ ਤੋਂ ਹੇਠਾਂ ਸੁਟਵਾਇਆ, ਮਸਤ ਹਾਥੀਆਂ ਦੇ ਪੈਰਾਂ ਹੇਠ ਕੁਚਲਵਾਉਣ ਦੀ ਕੋਸ਼ਿਸ਼ ਕੀਤੀ, ਜ਼ਹਿਰ ਦਿੱਤਾ ਅਤੇ ਜ਼ਹਿਰੀਲੇ ਸੱਪਾਂ ਨਾਲ ਭਰੇ ਖੂਹ ਵਿੱਚ ਸੁੱਟਿਆ। ਪਰ ਪ੍ਰਹਿਲਾਦ ਦੀ ਭਗਤੀ ਇੰਨੀ ਪ੍ਰਬਲ ਸੀ ਕਿ ਉਹ ਹਰ ਵਾਰ ਭਗਵਾਨ ਹਰੀ ਦੀ ਕਿਰਪਾ ਨਾਲ ਸੁਰੱਖਿਅਤ ਬਚ ਜਾਂਦਾ ਸੀ। ਜਦੋਂ ਹਰਨਾਕਸ਼ ਕਿਸੇ ਵੀ ਤਰੀਕੇ ਨਾਲ ਪ੍ਰਹਿਲਾਦ ਨੂੰ ਹਰੀ ਭਗਤੀ ਤੋਂ ਦੂਰ ਨਾ ਕਰ ਸਕਿਆ, ਤਾਂ ਉਸਨੇ ਆਪਣੀ ਭੈਣ ਹੋਲਿਕਾ ਦੀ ਮਦਦ ਲਈ। ਹੋਲਿਕਾ ਨੂੰ ਇੱਕ ਅਜਿਹੀ ਚੁੰਨੀ ਦਾ ਵਰਦਾਨ ਸੀ ਕਿ ਜਦੋਂ ਉਹ ਉਸ ਨੂੰ ਓੜ੍ਹ ਕੇ ਅੱਗ ਵਿੱਚ ਬੈਠੇ ਤਾਂ ਅੱਗ ਉਸ ਨੂੰ ਸਾੜ ਨਹੀਂ ਸਕਦੀ ਸੀ। ਹਰਨਾਕਸ਼ ਨੇ ਹੋਲਿਕਾ ਨੂੰ ਕਿਹਾ ਕਿ ਉਹ ਪ੍ਰਹਿਲਾਦ ਨੂੰ ਆਪਣੀ ਗੋਦ ਵਿੱਚ ਲੈ ਕੇ ਅੱਗ ਵਿੱਚ ਬੈਠ ਜਾਵੇ। ਹੋਲਿਕਾ ਨੇ ਸੋਚਿਆ ਕਿ ਅਜਿਹਾ ਕਰਨ ਨਾਲ ਪ੍ਰਹਿਲਾਦ ਅੱਗ ਵਿੱਚ ਸੜ ਜਾਵੇਗਾ ਅਤੇ ਉਹ ਆਪ ਬਚ ਜਾਵੇਗੀ। ਪਰ ਭਗਵਾਨ ਹਰੀ ਦੀ ਲੀਲਾ ਵੇਖੋ। ਜਦੋਂ ਹੋਲਿਕਾ ਪ੍ਰਹਿਲਾਦ ਨੂੰ ਲੈ ਕੇ ਅੱਗ ਵਿੱਚ ਬੈਠੀ ਤਾਂ ਤੇਜ਼ ਹਵਾ ਚੱਲੀ ਅਤੇ ਉਹ ਚੁੰਨੀ ਹੋਲਿਕਾ ਦੇ ਸਿਰ ਤੋਂ ਉੱਤਰ ਕੇ ਪ੍ਰਹਿਲਾਦ ਦੇ ਉੱਪਰ ਆ ਗਈ। ਨਤੀਜੇ ਵਜੋਂ ਹੋਲਿਕਾ ਖੁਦ ਅੱਗ ਵਿੱਚ ਸੜ ਕੇ ਸੁਆਹ ਹੋ ਗਈ, ਜਦੋਂ ਕਿ ਪ੍ਰਹਿਲਾਦ ਨੂੰ ਕੋਈ ਨੁਕਸਾਨ ਨਹੀਂ ਹੋਇਆ। ਇਸ ਘਟਨਾ ਨੇ ਹਰਨਾਕਸ਼ ਨੂੰ ਹੋਰ ਵੀ ਕ੍ਰੋਧਿਤ ਕਰ ਦਿੱਤਾ। ਆਪਣੇ ਗੁੱਸੇ ਦੀ ਸੀਮਾ ਟੱਪਦਿਆਂ ਇੱਕ ਵਾਰ ਹਰਨਾਕਸ਼ ਨੇ ਪ੍ਰਹਿਲਾਦ ਨੂੰ ਪੁੱਛਿਆ, "ਕਿੱਥੇ ਹੈ ਤੇਰਾ ਹਰੀ? ਕੀ ਉਹ ਇਸ ਖੰਭੇ ਵਿੱਚ ਵੀ ਹੈ?" ਪ੍ਰਹਿਲਾਦ ਨੇ ਪੂਰੇ ਵਿਸ਼ਵਾਸ ਅਤੇ ਸ਼ਰਧਾ ਨਾਲ ਜਵਾਬ ਦਿੱਤਾ, "ਹਾਂ ਪਿਤਾ ਜੀ, ਮੇਰੇ ਪ੍ਰਭੂ ਹਰ ਜਗ੍ਹਾ ਹਨ, ਉਹ ਇਸ ਖੰਭੇ ਵਿੱਚ ਵੀ ਹਨ।"
ਹਰਨਾਕਸ਼ ਨੇ ਆਪਣੇ ਆਪ ਨੂੰ ਹੋਰ ਵੀ ਤਾਕਤਵਰ ਸਾਬਤ ਕਰਨ ਲਈ ਇੱਕ ਲੋਹੇ ਦੇ ਥੰਮ੍ਹ ਨੂੰ ਬਹੁਤ ਜ਼ਿਆਦਾ ਗਰਮ ਕਰਵਾਇਆ, ਇੰਨਾ ਕਿ ਉਹ ਲਾਲ ਰੰਗ ਦਾ ਹੋ ਗਿਆ। ਫਿਰ ਉਸਨੇ ਪ੍ਰਹਿਲਾਦ ਨੂੰ ਕਿਹਾ ਕਿ ਉਹ ਇਸ ਗਰਮ ਥੰਮ੍ਹ ਨੂੰ ਜੱਫੀ ਪਾਵੇ। ਉਸ ਦਾ ਇਰਾਦਾ ਪ੍ਰਹਿਲਾਦ ਨੂੰ ਦਰਦਨਾਕ ਮੌਤ ਦੇਣਾ ਸੀ। ਪਰ ਜਦੋਂ ਪ੍ਰਹਿਲਾਦ ਨੇ ਬਿਨਾਂ ਕਿਸੇ ਡਰ ਦੇ ਥੰਮ੍ਹ ਨੂੰ ਜੱਫੀ ਪਾਈ, ਤਾਂ ਉਸ ਨੂੰ ਕੋਈ ਨੁਕਸਾਨ ਨਹੀਂ ਹੋਇਆ। ਇਹ ਦੇਖ ਕੇ ਹਰਨਾਕਸ਼ ਦਾ ਕ੍ਰੋਧ ਅਸਹਿ ਹੋ ਗਿਆ। ਉਸਨੇ ਗੁੱਸੇ ਵਿੱਚ ਆ ਕੇ ਆਪਣੀ ਤਲਵਾਰ ਕੱਢੀ ਅਤੇ ਪ੍ਰਹਿਲਾਦ ਨੂੰ ਮਾਰਨ ਹੀ ਲੱਗਾ ਸੀ ਕਿ ਅਚਾਨਕ ਪ੍ਰਹਿਲਾਦ ਦੁਆਰਾ ਦੱਸੇ ਗਏ ਉਸੇ ਖੰਭੇ ਵਿੱਚੋਂ ਇੱਕ ਭਿਆਨਕ ਗਰਜਣ ਵਾਲੀ ਆਵਾਜ਼ ਆਈ ਅਤੇ ਉਹ ਖੰਭਾ ਫਟ ਗਿਆ। ਖੰਭੇ ਦੇ ਫਟਣ ਨਾਲ ਭਗਵਾਨ ਹਰੀ ਇੱਕ ਅਦਭੁਤ ਅਤੇ ਭਿਆਨਕ ਰੂਪ ਵਿੱਚ ਪ੍ਰਗਟ ਹੋਏ, ਜਿਸ ਨੂੰ ਨਰਸਿੰਘ ਅਵਤਾਰ ਕਿਹਾ ਜਾਂਦਾ ਹੈ। ਉਹਨਾਂ ਦਾ ਰੂਪ ਅੱਧਾ ਮਨੁੱਖ ਅਤੇ ਅੱਧਾ ਸ਼ੇਰ ਦਾ ਸੀ। ਉਹਨਾਂ ਦਾ ਸਰੀਰ ਤਾਂ ਮਨੁੱਖ ਵਰਗਾ ਸੀ, ਪਰ ਸਿਰ ਇੱਕ ਭਿਆਨਕ ਸ਼ੇਰ ਦਾ ਸੀ, ਜਿਸ ਦੀਆਂ ਗਰਜਾਂ ਨਾਲ ਧਰਤੀ ਕੰਬ ਉੱਠੀ। ਉਹਨਾਂ ਦੇ ਨਹੁੰ ਬਹੁਤ ਹੀ ਤੇਜ਼ ਅਤੇ ਤਿੱਖੇ ਸਨ, ਜੋ ਕਿਸੇ ਵੀ ਚੀਜ਼ ਨੂੰ ਪਾੜ ਸਕਦੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਅਗਨੀ ਦੀ ਲਾਲੀ ਸੀ ਅਤੇ ਉਹਨਾਂ ਦਾ ਕ੍ਰੋਧ ਅਸਹਿ ਸੀ, ਜਿਸ ਕਾਰਨ ਸਾਰੇ ਦੇਵਤੇ ਅਤੇ ਅਸੁਰ ਵੀ ਡਰ ਗਏ ਸਨ। ਨਰਸਿੰਘ ਭਗਵਾਨ ਹਰਨਾਕਸ਼ ਦੇ ਅੰਤ ਲਈ ਆਏ ਸਨ। ਉਹਨਾਂ ਨੇ ਹਰਨਾਕਸ਼ ਨੂੰ ਚੁੱਕ ਲਿਆ ਅਤੇ ਆਪਣੇ ਦਰਵਾਜ਼ੇ ਦੀ ਦਹਿਲੀਜ਼ ਤੇ ਲੈ ਗਏ, ਜੋ ਨਾ ਤਾਂ ਘਰ ਦੇ ਅੰਦਰ ਸੀ ਅਤੇ ਨਾ ਹੀ ਬਾਹਰ। ਫਿਰ ਉਹਨਾਂ ਨੇ ਉਸ ਨੂੰ ਆਪਣੀਆਂ ਪੱਟਾਂ ਤੇ ਰੱਖਿਆ, ਜੋ ਨਾ ਧਰਤੀ ਤੇ ਸਨ ਅਤੇ ਨਾ ਹੀ ਅਸਮਾਨ ਵਿੱਚ। ਇਹ ਸ਼ਾਮ ਦਾ ਸਮਾਂ ਸੀ, ਜੋ ਨਾ ਦਿਨ ਸੀ ਅਤੇ ਨਾ ਹੀ ਰਾਤ। ਭਗਵਾਨ ਨਰਸਿੰਘ ਨੇ ਆਪਣੇ ਤੇਜ਼ ਨਹੁੰਆਂ ਨਾਲ, ਜੋ ਨਾ ਕੋਈ ਹਥਿਆਰ ਸਨ ਅਤੇ ਨਾ ਹੀ ਕੋਈ ਸ਼ਸਤਰ, ਹਰਨਾਕਸ਼ ਦਾ ਸੀਨਾ ਪਾੜ ਦਿੱਤਾ ਅਤੇ ਉਸ ਦਾ ਅੰਤ ਕਰ ਦਿੱਤਾ। ਇਸ ਤਰ੍ਹਾਂ ਹਰਨਾਕਸ਼ ਨੂੰ ਦਿੱਤੇ ਗਏ ਸਾਰੇ ਵਰਦਾਨਾਂ ਦਾ ਸਨਮਾਨ ਕਰਦੇ ਹੋਏ ਉਸ ਦਾ ਨਾਸ਼ ਹੋ ਗਿਆ। ਹਰਨਾਕਸ਼ ਦੇ ਮਾਰੇ ਜਾਣ ਤੋਂ ਬਾਅਦ ਭਗਵਾਨ ਨਰਸਿੰਘ ਦਾ ਕ੍ਰੋਧ ਸ਼ਾਂਤ ਹੋਇਆ। ਉਹਨਾਂ ਨੇ ਪ੍ਰਹਿਲਾਦ ਨੂੰ ਅਸੀਸ ਦਿੱਤੀ ਅਤੇ ਉਸ ਨੂੰ ਪਿਆਰ ਨਾਲ ਗਲੇ ਲਗਾਇਆ। ਇਸ ਤਰ੍ਹਾਂ ਭਗਵਾਨ ਨੇ ਆਪਣੇ ਪਰਮ ਭਗਤ ਦੀ ਰੱਖਿਆ ਕੀਤੀ ਅਤੇ ਧਰਤੀ ਤੇ ਧਰਮ ਦੀ ਮੁੜ ਸਥਾਪਨਾ ਕੀਤੀ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਭਾਵੇਂ ਕਿੰਨੀਆਂ ਵੀ ਮੁਸ਼ਕਲਾਂ ਅਤੇ ਚੁਣੌਤੀਆਂ ਕਿਉਂ ਨਾ ਆਉਣ, ਸੱਚੀ ਭਗਤੀ ਅਤੇ ਵਿਸ਼ਵਾਸ ਕਦੇ ਵਿਅਰਥ ਨਹੀਂ ਜਾਂਦਾ। ਭਗਵਾਨ ਹਰੀ ਹਮੇਸ਼ਾ ਆਪਣੇ ਭਗਤਾਂ ਦੀ ਰੱਖਿਆ ਲਈ ਪ੍ਰਗਟ ਹੁੰਦੇ ਹਨ ਅਤੇ ਬੁਰਾਈ ਨੂੰ ਨਾਸ਼ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ।